ਰਾਸ਼ਟਰੀ ਸੜਕ ਸੁਰੱਖਿਆ ਦਿਹਾੜੇ ਤੇ ਐਸਐਸਪੀ ਖੰਨਾ ਵੱਲੋਂ ਪੁਲਿਸ ਲਾਈਨ ਵਿੱਚ ਰੱਖੇ ਇੱਕ ਸਮਾਗਮ ਵਿੱਚ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਸਮਰਾਲਾ ਦੇ ਰੰਗਕਰਮੀ ਰਾਜਵਿੰਦਰ ਸਿੰਘ ਸਮਰਾਲਾ ਵੱਲੋਂ ਨਸ਼ਿਆਂ ਤੇ ਚੋਟ ਕਰਦਾ ਇੱਕ ਬਹੁਤ ਹੀ ਖੂਬਸੂਰਤ ਨਾਟਕ ਪੇਸ਼ ਕੀਤਾ ਗਿਆ। ਉੱਥੇ ਹੀ ਖੰਨਾ ਸ਼ਹਿਰ ਦੇ ਅਲੱਗ-ਅਲੱਗ ਸਕੂਲਾਂ ਦੇ ਬੱਚਿਆਂ ਨੇ ਇਸ ਵਿੱਚ ਸ਼ਿਰਕਤ ਕੀਤੀ ਅਤੇ ਪੁਲਿਸ ਪ੍ਰਸ਼ਾਸਨ ਤੋਂ ਟ੍ਰੈਫਿਕ ਨਿਯਮਾਂ ਸੰਬੰਧੀ ਵੱਖ-ਵੱਖ ਸਵਾਲ ਪੁੱਛੇ।
ਆਪਣੇ ਕੋਲ ਫੋਨ ਹੁੰਦਾ ਹੈ, ਆਪਾਂ ਉਹ 'ਤੇ ਕਲਿੱਕ ਕਰਨਾ।
ਹੈਲੋ ਹੈਲੋ ਕਹਿ ਕੇ।
ਹੈਲੋ।
ਹਾਂਜੀ ਹਾਂਜੀ।
ਸਰ, ਤੁਸੀਂ ਪੁਲਿਸ ਤੋਂ ਫੋਨ ਗੱਲ ਕਰ ਰਹੇ ਹੋ?
ਹਾਂਜੀ, ਪੁਲਿਸ ਨੂੰ ਕੰਟਰੋਲ ਰੂਮ ਤੋਂ ਬੋਲ ਰਿਹਾ ਮੈਂ।
ਹਾਂਜੀ ਸਰ, ਇੱਥੇ ਐਕਸੀਡੈਂਟ ਹੋ ਗਿਆ ਆ ਅਤੇ ਇਸ ਆਪਾਂ ਐਡਰੈਸ ਦੇਣਾ ਆ ਜਿਹੜਾ ਹੋਊਗਾ ਅਤੇ ਉੱਥੇ ਉਹਨਾਂ ਨੂੰ ਪਹੁੰਚਣ ਦੇ ਲਈ ਕਹਿਣਾ ਆ।
ਜੀ ਦੇਖੋ, ਬੇਟੀ ਨੇ ਕਿਹਾ ਤਾਂ ਹੈ, ਕੋਸ਼ਿਸ਼ ਕੀਤੀ, ਤਾੜੀ ਮਾਰੋ ਬੱਚੀ ਵਾਸਤੇ ਇੱਕ ਵਾਰ। ਜੇ ਪਰਿਵਾਰ ਦਾ ਮੈਂਬਰ ਇਹ ਕਹਿਣਾ, ਤੁਸੀਂ ਕੀ ਕਹਿਣਾ ਹੈ? ਕਿ ਧੌਲੀ ਦਾੜ੍ਹੀ ਆਉਣੀ ਪਿਤਾ ਜੀ, ਇਹ ਨਹੀਂ ਅਕਲ ਨਿਸ਼ਾਨੀ, ਨਾ ਇਹ ਹੈਲਮਟ, ਨਾ ਇਹ ਬੈਲਟ, ਨਾ ਇਹ ਬ੍ਰੇਕ ਲਗਾਣੀ, ਅਸਾਂ ਨੂੰ ਇਹ ਲੋੜ ਤੁਹਾਡੀ ਰਹਿੰਦੀ ਜ਼ਿੰਦਗੀ ਤਾਈਂ, ਪਾਪਾ ਐਵੇਂ ਹੰਕਾਰ ਵਿੱਚ ਆ ਕੇ ਸਾਨੂੰ ਨਾ ਵਾਰਸ ਬਣਾਈ। ਹੁਣ ਤੁਹਾਡੇ ਵਰਗਾ ਬੱਚਾ ਫਿਰ ਕੀ ਕਹਿੰਦਾ ਬੇਟਾ? ਕਿ ਆਪਣੇ ਆਪ ਬਦਲ ਜਾਣਗੇ, ਕਿਸ਼ਤੀਆਂ ਬਦਲਣ ਦੀ ਲੋੜ ਨਹੀਂ, ਦਿਸ਼ਾ ਬਦਲੋ, ਕਿਨਾਰੇ ਆਪਣੇ। ਸੇਫਟੀ ਦੇ ਉੱਤੇ, ਫਸਟ ਏਡ ਦੇ ਉੱਤੇ ਬੜੇ ਮੁਕਾਬਲੇ ਕਰਾਉਣਾ ਹੈ ਔਰ ਜਿਹੜੇ ਫਸਟ, ਸੈਕੰਡ, ਥਰਡ ਬੱਚੇ ਹੁੰਦੇ ਆ, ਉਹਨਾਂ ਨੂੰ ਇਨਾਮ ਵੀ ਦਵਾਉਣਾ ਐਨਜੀਓ ਸੰਸਥਾਵਾਂ ਤੋਂ। ਟੰਗੀ ਇਸ ਨੂੰ ਸਿਰ ਤੇ ਪਾ ਲਈਏ, ਆਓ ਸਾਰੇ ਮਿਲ ਕੇ ਟ੍ਰੈਫਿਕ ਨਿਯਮ ਅਪਣਾ ਲਈਏ, ਭੰਗ ਦੇ ਪਹਾੜੇ ਜਾਣ ਜੋ ਜਾਨਾਂ ਰਲ ਬਚਾ ਲਈਏ। ਸੋ ਬੇਟਾ, ਪਰਿਵਾਰ ਨੂੰ ਕਹਿਣਾ। ਦੇਖੀ ਲੱਗੀਆਂ ਜੀ? ਹਾਂਜੀ, ਪਿੱਛੇ ਜਿਹੜੇ ਨੌਜਵਾਨ ਬੱਚੇ ਖੜੇ ਆ, ਥੋੜਾ ਜਿਹਾ ਮੇਰਾ ਟੀਚਰ ਸਾਹਿਬ ਦਾ ਫਲੋ ਜ਼ਿਆਦਾ ਹੈ, ਸੜਕਾਂ ਸਾਡੀਆਂ ਛੋਟੀਆਂ, ਟ੍ਰੈਫਿਕ ਨੂੰ ਸਮੂਥਲੀ ਚਲਾਉਣ ਵਾਸਤੇ ਵਿੱਚੋਂ ਯੈਲੋ ਲਾਈਟ ਹਟਾ ਦਿੱਤੀ ਗਈ ਹੈ।
ਪੂਰੇ ਭਾਰਤ ਦੇ ਅੰਦਰ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ, ਜਿਹਦੇ ਚੱਲਦੇ ਅੱਜ ਖੰਨਾ ਦੇ ਪੁਲਿਸ ਜ਼ਿਲ੍ਹਾ ਦੇ ਵਿੱਚ ਅੱਜ ਜੋ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ, ਨੈਸ਼ਨਲ ਰੋਡ ਸੇਫਟੀ ਮੰਥ ਹੈ ਜੋ, ਉਹਨੂੰ ਮੁੱਖ ਰੱਖਦੇ ਹੋਏ ਅੱਜ ਬਹੁਤ ਸੋਹਣਾ ਪ੍ਰੋਗਰਾਮ ਐਸਐਸਪੀ ਖੰਨਾ ਅਸ਼ਵਨੀ ਗੁਟਿਆਲ ਜੀ ਦੇ ਨੇਤਰਤਵ ਦੇ ਵਿੱਚ ਪੁਲਿਸ ਡਿਸਟ੍ਰਿਕਟ ਖੰਨਾ ਵੱਲੋਂ ਕੀਤਾ ਗਿਆ, ਜਿਹੜਾ ਕਿ ਅੱਜ ਪੁਲਿਸ ਲਾਈਨ ਖੰਨਾ ਦੇ ਵਿੱਚ ਕੀਤਾ ਗਿਆ। ਔਰ ਇਹਦੇ ਵਿੱਚ ਵੱਖ-ਵੱਖ ਰੋਡ ਸੇਫਟੀ ਦੇ ਨਾਲ ਅਟੈਚ ਕਰਕੇ ਇਹਨਾਂ ਨੇ ਇੱਕ ਇੰਨਾ ਵਿਲੱਖਣ ਕੰਮ ਕੀਤਾ ਪੰਜਾਬ ਪੁਲਿਸ ਨੇ, ਸਪੈਸ਼ਲੀ ਖੰਨਾ ਪ- ਜ਼ਿਲ੍ਹੇ ਦੀ ਪੁਲਿਸ ਨੇ, ਕਿ ਇਹਨਾਂ ਨੇ ਇਹਦੇ ਅੰਦਰ ਇੱਕ ਅਲੱਗ-ਅਲੱਗ ਤਰ੍ਹਾਂ ਨਾਲ ਜਾਣੀ ਕਿ ਸਟਾਲਸ ਲਗਾਤੀਆਂ, ਜਿਹਦੇ ਵਿੱਚ ਸਾਈਬਰ ਕ੍ਰਾਈਮ ਨੂੰ ਲੈ ਕੇ, ਵਿਮਨ ਕ੍ਰਾਈਮ ਨੂੰ ਲੈ ਕੇ, ਜੇ ਉਹਦੇ ਤੇ ਕਿਸੇ ਨੇ ਸ਼ਿਕਾਇਤ ਕਰਨੀ ਹੈ ਹੈਲਪਲਾਈਨ ਦੇ ਉੱਤੇ ਲੈ ਕੇ। ਉਸ ਤੋਂ ਇਲਾਵਾ ਜਿਹੜਾ ਤੁਹਾਡਾ ਰੋਡ ਸੇਫਟੀ ਦਾ ਤਾਂ ਚਲੋ ਇਹ ਹੈ ਹੀ ਹੈ। ਇਸ ਤੋਂ ਇਲਾਵਾ ਜਿਹੜੀ ਜ- ਜਿਹੜੀ ਫੋਰੈਂਸਿਕ ਦੀ, ਜਿਵੇਂ ਇੱਕ ਇਹਨਾਂ ਨੇ ਉਰੇ ਸਾਰੇ ਐਕਸਪਰਟੀਜ਼ ਬਿਠਾਏ ਸੀ ਦੱਸਣ ਨੂੰ, ਇਹ ਸਾਰੀਆਂ ਚੀਜ਼ਾਂ ਦੇ ਨਾਲ ਰਿਲੇਟਡ ਜੋ ਜੋ ਪੁਲਿਸ ਡਿਪਾਰਟਮੈਂਟ ਦੇ ਕੰਮ ਹੁੰਦੇ ਨੇ, ਉਹਨਾਂ ਦੇ ਰਿਲੇਟਡ ਇਹ ਸਾਰਾ ਅੱਜ ਉਰੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਬੁਲਾ ਕੇ, ਵੱਖ-ਵੱਖ ਦੇਖੋ ਸਕੂਲਾਂ ਦੇ ਬੱਚੇ ਅੱਜ ਕਿੰਨੇ ਸੌ ਦੀ ਗਿਣਤੀ 'ਚ ਆਏ ਹੋਏ ਨੇ, ਬੱਚਿਆਂ ਨੂੰ ਬੁਲਾ ਕੇ ਅਵੇਅਰਨੈਸ ਵੀ ਦਿੱਤੀ ਗਈ। ਔਰ ਇਸ ਦੇ ਚੱਲਦੇ ਇੱਕ ਇੱਕ ਦੋ ਜਿਹੜੀਆਂ ਵੱਡੀਆਂ ਚੀਜ਼ਾਂ ਨੇ, ਜਿਹਦੇ 'ਚ ਜਿਵੇਂ ਹੁਣ ਡਰੱਗਸ ਦੀ ਗੱਲ ਕਰਦੇ ਹਾਂ ਆਪਾਂ, ਇਹ ਪਹਿਲੀ ਵਾਰ ਹੋਇਆ ਹੋਊ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਨੇਤਰਤਵ 'ਚ ਚੱਲਦੀ ਜੋ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਅੰਦਰ ਸਰਕਾਰ ਹੈ, ਇਹ ਇੱਕੋ ਇੱਕ ਸਰਕਾਰ ਹੈ ਜਿਹੜੀ ਨਿੱਠ ਕੇ ਪੂਰੇ ਮਤਲਬ ਕਿ ਤਰੀਕੇ ਦੇ ਨਾਲ ਜਿਹੜੇ ਨਸ਼ੇ ਦੇ ਸਮਗਲਰ ਨੇ, ਤਸਕਰ ਨੇ, ਉਹਨਾਂ ਨੂੰ ਪੈ ਨਿਕਲੀ ਹੋਈ ਹੈ। ਨਹੀਂ ਤਾਂ ਅੱਜ ਤੱਕ ਦੀਆਂ ਸਰਕਾਰਾਂ ਜਿਹੜੀਆਂ ਸੀ, ਉਹ ਇਹਨਾਂ ਨੂੰ ਸ਼ੈਲਟਰ ਦਿੰਦੀਆਂ ਰਹੀਆਂ, ਪਰ ਇਹ ਪਹਿਲੀ ਸਰਕਾਰ ਹੈ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਲੱਕ ਕਮਰ ਕੱਸਾ ਕਰਕੇ ਲੱਗੀ ਹੋਈ ਹੈ, ਜਿਹਦੇ ਚੱਲਦੇ ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਅੰਦਰ ਕਿ ਤਕਰੀਬਨ ਡੇਢ ਸੌ ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਉਹ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਦੀ ਜ਼ਬਤ ਕੀਤੀ ਗਈ ਹੈ, ਜਿਹਦੇ ਚੋਂ ਜੇਕਰ ਪੁਲਿਸ ਜ਼ਿਲ੍ਹਾ ਖੰਨਾ ਦੀ ਗੱਲ ਕੀਤੀ ਜਾਵੇ ਤਾਂ ਅੱਠ ਕਰੋੜ ਰੁਪਏ ਦੀ ਪ੍ਰਾਪਰਟੀ ਹੈ ਜਿਹੜੀ ਉਹ ਅਟੈਚ ਕੀਤੀ ਗਈ ਹੈ, ਜਿਹੜੀਆਂ ਪੰਦਰਾਂ ਦੇ ਕਰੀਬ ਪ੍ਰਾਪਰਟੀਆਂ ਨੇ ਜਿਹੜੀਆਂ ਨਸ਼ੇ ਦੇ ਤਸਕਰਾਂ ਦੀਆਂ ਹੈਗੀਆਂ ਨੇ। ਤੇ ਤਕਰੀਬਨ ਨਸ਼ੇ ਤੋਂ ਇਲਾਵਾ ਜੇਕਰ ਗੱਲ ਕਰੀਏ, ਇਹ ਪਹਿਲੀ ਵਾਰ ਹੋਇਆ ਉਹ ਸਰਕਾਰ ਨੇ ਐਡਾ ਵੱਡਾ ਉਪਰਾਲਾ ਕੀਤਾ ਹੋਵੇ, ਨਹੀਂ ਤਾਂ ਕਈ ਕਿੰਨੇ ਕਿੰਨੇ ਸਾਲ, ਅੱਠ ਅੱਠ ਦਸ ਦਸ ਸਾਲ ਭਰਤੀਆਂ ਨਹੀਂ ਸੀ ਖੁੱਲ੍ਹਦੀਆਂ ਹੁੰਦੀਆਂ ਪੁਲਿਸ ਦੇ ਵਿੱਚ। ਇਸ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਆਏ ਸਾਲ ਪੁਲਿਸ ਦੀ ਹੁਣ ਭਰਤੀ ਖੁੱਲ੍ਹਦੀ ਹੈ, ਜਿਹਦੇ 'ਚ ਹੁਣ ਵੀ ਅਸੀਂ ਇਸ ਸਾਲ ਦੇ ਅੰਦਰ ਐਵਰੀ ਈਅਰ ਦੀ ਤਰ੍ਹਾਂ ਅਠਾਰਾਂ ਸੌ ਦੇ ਕਰੀਬ ਜਿਹੜੇ ਕਾਂਸਟੇਬਲ ਨੇ, ਉਹ ਅਸੀਂ ਇਹਦੇ 'ਚ ਨਵੇਂ ਜਾਣੀ ਕਿ ਰਿਕਰੂਟਮੈਂਟ ਇਹਦੀ ਭਰਤੀ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਚੋਂ ਜਿਹੜੀ ਸੜਕ ਸੁਰੱਖਿਆ ਫੋਰਸ ਦੀ ਜੇਕਰ ਗੱਲ ਕਰੀਏ, ਕਿਉਂਕਿ ਇਹ ਸੜਕ ਸੁਰੱਖਿਆ ਦੇ ਨਾਲ ਹੀ ਰਿਲੇਟਡ ਅੱਜ ਦਾ ਇਹ ਮੰਥ ਜਿਹੜਾ ਮੰਥ ਚੱਲ ਰਿਹਾ, ਤੇ ਪੂਰੇ ਪੰਜ ਮਤਲਬ ਭਾਰਤ ਦੀਆਂ ਛੱਬੀ ਸਟੇਟਾਂ ਤੇ ਅੱਠ ਯੂਨੀਅਨ ਟੈਰੀਟਰੀ 'ਚ ਪਹਿਲੀ ਵਾਰ ਹੋਇਆ ਹੋਊਗਾ ਕਿ ਕਿਸੇ ਸਰਕਾਰ ਨੇ ਐਡਾ ਨਿਵੇਕਲਾ ਤੇ ਵੱਡਾ ਉਪਰਾਲਾ ਕੀਤਾ ਹੋਵੇ ਕਿ ਸੜਕ ਸੁਰੱਖਿਆ ਫੋਰਸ ਨਾਂ ਦੀ ਪੁਲਿਸ ਦੇ ਅੰਦਰ ਇੱਕ ਅਲੱਗ ਟੀਮ ਇੱਕ ਖੜ੍ਹੀ ਕੀਤੀ ਹੋਵੇ, ਜਿਹਦੇ 'ਚ ਬੜੀਆਂ ਅਤਿ ਆਧੁਨਿਕ ਜਿਹੜੀਆਂ ਟੋਇਟਾ ਹਾਈਲੈਕਸ ਵਰਗੀਆਂ ਕਾਰਾਂ ਨੇ, ਜਿਹੜੀ ਬਹੁਤ ਹੈਵੀ ਵੇਟ ਵਹੀਕਲ ਨੇ, ਉਹ ਦਿੱਤੇ ਗਏ ਨੇ, ਜਿਹਦੇ 'ਚ ਹਰ ਤਰ੍ਹਾਂ ਦੀਆਂ ਜਿਹੜੀ ਕਿ ਜਿਹੜੀਆਂ ਫਸਟ ਏਡ ਨੂੰ ਲੈ ਕੇ ਉਹ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ। ਤੇ ਰੋਡ ਸੇਫਟੀ ਦੇ ਵਿੱਚ ਉਹਨਾਂ ਦਾ ਐਡਾ ਵੱਡਾ ਅਹਿਮ ਯੋਗਦਾਨ ਹੈ ਕਿ ਜਦ ਜਿਸ ਦਿਨ ਤੋਂ ਸੜਕ ਸੁਰੱਖਿਆ ਫੋਰਸ ਬਣੀ ਹੈ, ਉਸ ਤੋਂ ਪਹਿਲਾਂ ਦਾ ਰੈਕੋਰਡ ਕਢਾ ਕੇ ਦੇਖ ਲਿਓ ਤੁਸੀਂ, you will find out ਕਿ ਜਿੰਨੀਆਂ ਮਤਲਬ ਕਿ ਰੋਡ ਐਕਸੀਡੈਂਟ ਦੇ ਵਿੱਚ ਡੈਥਸ ਹੁੰਦੀਆਂ ਸੀ, ਕੈਜੁਅਲਟੀ ਹੁੰਦੀਆਂ ਸੀ, ਉਹਦੇ ਮੁਕਾਬਲੇ ਦੇ ਵਿੱਚ ਜਿਸ ਦਿਨ ਤੋਂ ਸੜਕ ਸੁਰੱਖਿਆ ਫੋਰਸ ਬਣ ਗਈ ਤਾਂ ਜਿਹੜੀਆਂ ਰੋਡ ਐਕਸੀਡੈਂਟ ਦੇ ਵਿੱਚ ਡੈਥਸ, ਕੈਜੁਅਲਟੀਜ਼ ਨੇ, ਉਹਦੇ 'ਚ ਇਮੀਡੀਏਟਲੀ ਗਿਰਾਵਟ ਆਈ ਆ, ਉਹ ਵੀ ਨਾ ਨਾ ਕਰਦੇ ਪੰਜਾਹ ਪਰਸੈਂਟ ਤੋਂ ਜ਼ਿਆਦਾ, ਮਤਲਬ ਪੰਜਾਹ ਪਰਸੈਂਟ ਬੰਦਿਆਂ ਦੀ ਜਾਨ ਹੈ ਜਿਹੜੀ ਪੰਜਾਬ ਦੇ ਅੰਦਰ ਬਚਣੀ ਸ਼ੁਰੂ ਹੋ ਗਈ। ਔਰ ਇਸ ਗੱਲ ਨੂੰ ਤਾਂ ਈਵਨ then ਕਿ ਯੂਨੀਅਨ ਮਿਨਿਸਟਰ ਨੇ ਵੀ, ਕੇਂਦਰ ਦੇ ਯੂਨੀਅਨ ਮਿਨਿਸਟਰ ਨੇ ਜੋ ਇਹ ਆਪਣੇ ਇਹਦੇ ਸੜਕ ਦੇ ਆਪਣੀ ਨੈਸ਼ਨਲ ਹਾਈਵੇ ਅਥਾਰਟੀ ਦੇ, ਉਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਕਿ ਪੰਜਾਬ ਨੇ ਇੱਕ ਬਹੁਤ ਵੱਡਾ ਕੰਮ ਕੀਤਾ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸੋ ਬਹੁਤ ਮੈਂ ਉਰੇ ਜਿੱਥੇ ਅੱਜ ਇਸ ਮੌਕੇ ਦੇ ਉੱਤੇ ਪਹੁੰਚਿਆ, ਮੈਂ ਉਰੋਂ ਪੰਜਾਬ ਪੁਲਿਸ ਦੀ ਪਿੱਠ ਵੀ ਥਪਥਪਾਨਾ ਤੇ ਨਾਲ ਖੰਨਾ ਪੁਲਿਸ ਦੀ ਵੀ ਪਿੱਠ ਥਪਥਪਾਨਾ ਕਿ ਖੰਨਾ ਪੁਲਿਸ ਬਹੁਤ ਵਧੀਆ ਪਰਫੋਰਮ ਕਰ ਰਹੀ ਹੈ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਕਿਉਂਕਿ ਜਿਹੜਾ ਪੁਲਿਸ ਹੈ, ਪੁਲਿਸ ਸਭ ਤੋਂ ਅਹਿਮ ਵਿਭਾਗ ਹੁੰਦਾ। ਬਹੁਤ ਕੰਮ ਹੁੰਦੇ ਨੇ ਜਿਹੜੇ ਪੁਲਿਸ ਨੇ ਕਰਨੇ ਹੁੰਦੇ ਨੇ ਇੱਕ ਨਰੋਆ ਤੇ ਚੰਗਾ ਸਮਾਜ ਜਾਣੀ ਕਿ ਸਿਰਜ ਕੇ ਦੇਣ ਲਈ। ਸੋ ਉਹਦਾ ਜਿਹੜਾ ਉਹ ਚੰਗਾ ਸਮਾਜ ਤੇ ਨਰੋਆ ਸਮਾਜ ਸਿਰਜਣ ਦੇ ਵਿੱਚ ਪੁਲਿਸ ਆਪਣੀ ਅਹਿਮ ਭੂਮਿਕਾ ਨਿਭਾ ਰਹੀ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਬੇਸਿਕਲੀ ਸਾਡਾ ਇਹ ਇੱਕ ਉਪਰਾਲਾ ਹੈਗਾ ਪਬਲਿਕ ਦੇ ਨਾਲ ਜੁੜਨ ਦਾ, ਸਪੈਸ਼ਲੀ ਸਕੂਲ ਦੇ ਬੱਚੇ, ਕਾਲਜ ਦੇ ਬੱਚੇ, ਜੋ ਮੋਸਟ ਇੰਪ੍ਰੈਸ ਇੰਪ੍ਰੈਸ਼ਨੇਬਲ ਏਜ ਦੇ ਵਿੱਚ ਹੁੰਦੇ ਨੇ, ਮਤਲਬ ਜੋ ਕੁਝ ਵੀ ਹੁੰਦਾ ਉਹਨਾਂ ਦੇ ਉੱਤੇ ਬਹੁਤ ਜਲਦੀ ਅਸਰ ਕਰਦਾ ਹੈਗਾ। ਤਾਂ ਉਹਨਾਂ ਨੂੰ ਇੱਕ ਅੱਜ ਦਾ ਅਸੀਂ ਸ- ਆਪਣੀ ਸੰਪਰਕ ਪ੍ਰੋਗਰਾਮ ਚੱਲਦਾ ਹੈਗਾ, ਤੁਸੀਂ ਅ, ਦੇਖਿਆ ਹੋਣਾ। ਤਾਂ ਉਸ ਪ੍ਰੋਗਰਾਮ ਦੇ ਤਹਿਤ ਔਰ ਇੱਕ ਐਂਟੀ ਡਰੱਗ ਅਵੇਅਰਨੈਸ ਪ੍ਰੋਗਰਾਮ ਚੱਲਦੀ ਹੈਗੀ ਆ, ਉਸ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪੁਲਿਸਿੰਗ ਦੇ ਵਿੱਚ ਕੀ ਕੀ ਅ, ਚੀਜ਼ ਹੁੰਦੇ ਨੇ। ਉਹ ਪੁ- ਪੁਲਿਸ ਦਾ ਬਸ ਇਹ ਨਹੀਂ ਹੈ ਕਿ ਟ੍ਰੈਫਿਕ ਦਾ ਅਸੀਂ ਕੰਮ ਦੇਖਦੇ ਆ, ਇਹ ਨਹੀਂ ਹੈ ਕਿ ਜਦੋਂ ਕ੍ਰਾਈਮ ਹੁੰਦਾ ਹੈ ਤਾਂ ਉਹ ਦੇਖਦੇ ਆ। ਉਹਦੇ ਵਿੱਚ ਤੁਹਾਡੀ ਲਾਅ ਐਂਡ ਆਰਡਰ ਹੁੰਦੀ ਹੈ, ਵੀਆਈਪੀ ਡਿਊਟੀਆਂ ਹੁੰਦੀ ਹੈ। ਉਸ ਤੋਂ ਇਲਾਵਾ ਵੀ ਜਦੋਂ ਤੁਸੀਂ ਕ੍ਰਾਈਮ ਸੋਲਵ ਕਰਦੇ ਆ, ਉਹਦੇ ਵਿੱਚ ਅ, ਕੀ ਕੀ ਚੀਜ਼ ਆਉਂਦੇ ਆ, ਸਟੈਪਸ ਕੀ ਹੁੰਦੇ ਨੇ ਔਰ ਸਾਇੰਟੀਫਿਕਲੀ ਕਿਵੇਂ ਇਹਨਾਂ ਨੂੰ ਤਫਤੀਸ਼ ਕੀਤਾ ਜਾਂਦਾ ਹੈਗਾ, ਫੋਰੈਂਸਿਕਲੀ ਕਿਵੇਂ ਕੀਤਾ ਜਾਂਦਾ ਹੈਗਾ। ਤਾਂ ਅੱਜ ਦਾ ਇੱਕ ਪਬਲਿਕ ਨੂੰ ਔਰ ਸਪੈਸ਼ਲੀ ਬੱਚਿਆਂ ਨੂੰ ਇੱਕ ਪੁਲਿਸ ਡਿਪਾਰਟਮੈਂਟ ਕੇ ਪਰਿਚੈ ਦੇਣਾ ਸੀਗਾ। ਤਾਂ ਉਹਦੇ ਕਰਕੇ ਤੁਸੀਂ ਦੇਖਦੇ ਹੋ ਵੱਖ-ਵੱਖ ਜੋ ਸਟਾਲ ਸਾਡੇ ਲੱਗੇ ਹੋਏ ਨੇ। ਜਿਵੇਂ ਅਸੀਂ ਸ਼ੁਰੂ ਕਰਦੇ ਹਾਂ ਟ੍ਰੈਫਿਕ ਤੋਂ, ਉਸ ਤੋਂ ਬਾਅਦ ਜੋ ਹੈਗੀ ਆ ਆਪਣੀ ਵੈਪਨਸ ਹੁੰਦੇ, ਉਹਨਾਂ ਦੇ ਬਾਰੇ, ਮਤਲਬ it is not, ਜਿਵੇਂ ਤੁਸੀਂ ਦੇਖਦੇ ਹੈਗੇ ਆ ਕਿ ਵੱਖ-ਵੱਖ ਵੈਪਨ ਦਾ ਕੀ ਕੀ ਅ, ਹੁੰਦਾ, ਫੰਕਸ਼ਨ ਕੀ ਹੁੰਦਾ, ਉਹਨੂੰ ਕਿੱਥੇ use ਕੀਤਾ ਜਾਂਦਾ ਹੈਗਾ। ਉਹਦੇ ਨਾਲ ਜੋ ਹੈਗਾ ਐਂਟੀ ਰਾਇਟ Equipment ਹੈਗੀ ਆ। ਉਹਦੇ ਬਾਅਦ ਫਿਰ then ਆਪਣੀ ਪੀਪੀਐਮਐਮ ਹੈਗਾ, ਇੱਕ ਉਪਰਾਲਾ ਹੈਗਾ ਕਿ ਪੰਜਾਬ ਪੁਲਿਸ ਮਹਿਲਾ ਮਿੱਤਰ, ਉਹਨਾਂ ਦਾ ਕੀ ਕੰਮ ਹੁੰਦਾ, ਇਹਨੂੰ ਪਬਲਿਕ ਉਹਨਾਂ ਦਾ ਸੇਵਾਵਾਂ ਨੂੰ ਕਿਵੇਂ ਲੈ ਸਕਦੇ ਹੈਗੇ। ਜਿਵੇਂ ਉਸ ਤੋਂ ਬਾਅਦ ਸਾਡਾ ਹੈਗਾ ਸਾਈਬਰ ਅਵੇਅਰਨੈਸ ਦੇ ਬਾਰੇ ਹੈਗੇ, then forensic ਦੇ ਬਾਰੇ ਹੈਗੇ। ਤਾਂ ਇਹ ਸਾਰੀ ਚੀਜ਼ੇਂ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ, ਪੁਲਿਸ ਦੇ ਵਿੱਚ ਇਹ ਚੀਜ਼ ਹੁੰਦੇ ਨੇ, ਔਰ ਕੋਈ ਦੇਖਦੇ ਆ ਤਾਂ ਫਿਰ ਉਹਨਾਂ ਨੂੰ ਵੀ ਇੱਕ ਆਏਗਾ ਕਿ ਹੋ ਸਕਦਾ ਕਿ they are inspired ਕਿ ਅੱਗੇ ਜਾ ਕੇ ਉਹ ਵੀ ਪੁਲਿਸ ਦੇ ਵਿੱਚ ਆਉਣਾ ਆਉਣ ਦਾ ਇੱਕ ਸੋਚ ਕਰੇ। ਤਾਂ ਅੱਜ ਦਾ ਇਹੀ ਸੀਗਾ ਸਾਡਾ ਕਿ ਇਹਨਾਂ ਨੂੰ ਮੋਟੀਵੇਟ ਵੀ ਕਰੀਏ, ਨਾਲ ਦੇ ਨਾਲ ਜੋ ਪ- ਪੁਲਿਸ ਦੇ ਵਿੱਚ ਜੋ ਕੀ ਕੰਮ ਹੁੰਦਾ ਹੈਗਾ, ਉਹਦੇ ਬਾਰੇ ਦੱਸੇ ਵੀ ਆਪਾਂ।
ਜਿਸ ਤਰ੍ਹਾਂ ਦੀ ਐਗਜੀਬਿਸ਼ਨ ਸੀ, ਡਰਾਫਟ ਕੋਈ ਜੀ ਡਿਪਾਰਟਮੈਂਟ ਦੀ ਅਸਾਈਨਮੈਂਟ ਸੀ ਜਾਂ ਆਪਣਾ ਕੋਈ ਕਨਸੈਪਟ ਰਿਹਾ ਜੀ?
ਅ, ਇਹ as part of the department ਹੀ ਹੈ ਜੀ, ਲੇਕਿਨ ਇਹ ਅਸੀਂ ਪਹਿਲੇ ਪਹਿਲੀ ਵਾਰ ਖੰਨੇ ਦੇ ਵਿੱਚ ਅਸੀਂ ਅ, ਅੱਜ ਇੱਕ ਆਈਡੀਆ ਸੀਗਾ, ਉਹਨੂੰ ਅਸੀਂ ਐਗਜ਼ੀਕਿਊਟ ਕੀਤਾ ਹੈ ਜੀ।
ਬੱਚਿਆਂ ਨੂੰ ਕੀ ਮੈਸੇਜ ਦਿੱਤਾ ਹੈ?
ਅ, ਬੱਚਿਆਂ ਨੂੰ ਮੈਸੇਜ ਆਹੀ ਹੈ ਜੀ, ਅਸੀਂ ਅ, ਵੱਧ ਆਪਣਾ ਕਿਊਰੀਅਸ ਮਾਈਂਡ ਰੱਖੀਏ, ਵੱਧ ਤੋਂ ਵੱਧ ਜਿੱਥੇ ਜੋ ਸਿੱਖਣ ਨੂੰ ਮਿਲਦਾ ਉਹ ਸਿੱਖੀਏ, ਔਰ ਜੋ ਇਹ ਕੋਹੜ ਹੈ, ਜੋ ਨਸ਼ਾ ਹੈ, ਉਹ ਤੋਂ ਦੂਰ ਰਹੀਏ। ਉਹਦੇ ਰਿਗਾਰਡਿੰਗ ਇੱਕ ਆਪਾਂ ਨੁੱਕੜ ਨਾਟਕ ਦਾ ਵੀ ਕਰਾਇਆ ਸੀਗਾ regarding, and then cyber awareness ਸੀਗਾ, ਉਹਦੇ ਬਾਰੇ ਵੀ ਸਿ- ਕੀਤਾ ਸੀਗਾ।
ਮਕਸਦ ਇੰਨਾ ਹੀ ਹੈਗਾ ਕਿ ਆਪਾਂ ਇੱਕ ਅਲਰਟ ਔਰ ਇੱਕ ਰਿਸਪੌਂਸਿਬਲ ਸਿਟੀਜ਼ਨ ਬਣੀਏ ਅੱਗੇ ਜਾ ਕੇ।
ਕਿਸ ਤਰ੍ਹਾਂ ਦਾ ਰਿਸਪੌਂਸ ਹੈ ਬੱਚਿਆਂ ਦਾ ਜੀ?
ਇਹ ਅ, ਬਹੁਤ ਵਧੀਆ ਜੀ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਕਿੰਨੀ ਅ, ਉਤਸ਼ਾਹ ਨਾਲ, ਕਿੰਨੀ ਐਨਰਜੀ ਦੇ ਨਾਲ ਸਾਰੇ ਇਹ ਕੁਐਸਚਨਸ ਵੀ ਪੁੱਛ ਰਹੇ ਨੇ। ਜੋ ਆਪਣੇ ਇੰਚਾਰਜਸ ਹੈਗੇ, ਸਟੋ ਵਰਕ ਸਟਾਲ ਦੇ ਇੰਚਾਰਜਸ ਹੈਗੇ ਆ, ਉਹਨਾਂ ਨੂੰ ਕੁਐਸਚਨ ਵੀ ਪੁੱਛ ਰਹੇ, ਉਹਨਾਂ ਤੋਂ ਸਿੱਖ ਵੀ ਰਹੇ ਨੇ। ਉਹ ਸਾਡੀ ਅੱਜ ਦਾ ਪਰਪਸ ਸੀਗਾ। ਮੈਨੂੰ ਲੱਗਦਾ ਹੈ ਕਿ ਉਹ ਮਕਸਦ ਜੋ ਸਾਡੀ ਸੀਗੀ, ਉਹ ਪੂਰੀ ਹੋ ਗਈ।